Waheguru Ji ਕਾ ਖਾਲਸਾ, waheguru Ji ਕੀ ਫਤਿਹ। Janamsakhi ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। Sakhi ਪੱਚੀਵੀਂ, ਮਾਈਆਂ ਦਾ ਦਿੱਲੀ ਨੂੰ ਮੁੜ ਜਾਣਾ। ਬਠਿੰਡੇ ਪੁੱਜ ਕੇ ਸਾਹਿਬਾਂ ਨੇ ਇੱਕ ਹੋਰ ਫੈਸਲਾ ਕੀਤਾ, ਉਹ ਇਹ ਕਿ ਮਾਈਆਂ ਸਤਿਗੁਰੂ ਜੀ ਦੇ ਮਹਿਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਦਾ ਦੱਖਣ ਦੇਸ਼ ਨੂੰ ਨਾਲ ਖੜਨਾ ਚੰਗਾ ਨਾ ਜਾਣਿਆ। ਉਹਨਾਂ ਨੇ ਮਾਤਾ ਸੁੰਦਰੀ ਜੀ ਨੂੰ ਹੁਕਮ ਦਿੱਤਾ, ਚੰਗਾ ਹੈ ਕਿ ਤੁਸੀਂ ਦੋਵੇਂ ਭੈਣਾਂ ਦਿੱਲੀ ਹੀ ਜਾ ਰਹੋ, ਅਸੀਂ ਅੱਗੋਂ ਫਿਰ ਕੇ ਦਿੱਲੀ ਆ ਜਾਵਾਂਗੇ। ਸ਼ਾਇਦ ਬਾਦਸ਼ਾਹ ਨਾਲ ਮੁਲਾਕਾਤ ਕਰਨ ਬਦਲੇ ਦੂਰ ਦੱਖਣ ਨੂੰ ਜਾਣਾ ਪਵੇ। ਲੰਬੇ ਪੰਧ ਕਰਨੇ ਬਹੁਤ ਕਠਿਨ ਹਨ। ਤੁਸੀਂ ਜਾ ਕੇ ਆਰਾਮ ਨਾਲ ਦਿੱਲੀ ਰਹੋ। ਭਾਈ ਮਨੀ ਸਿੰਘ ਜੀ ਤੇ ਮੁਨਸ਼ੀ ਨੂੰ ਨਾਲ ਲੈ ਕੇ ਜਾਵੋ, ਉੱਥੇ ਹਰ ਪ੍ਰਕਾਰ ਦਾ ਸੁੱਖ ਆਰਾਮ ਹੋਵੇਗਾ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਦਾ ਲਹੂ ਠੰਡਾ ਹੋ ਗਿਆ। ਉਹਨਾਂ ਦਾ ਸਾਹ ਉਤਾਂਹ ਦਾ ਉਤਾਂਹ ਰਿਹਾ ਤੇ ਹੇਠਾਂ ਦਾ ਹੇਠਾਂ। ਉਹ ਹੈਰਾਨ ਹੋ ਕੇ ਸਤਿਗੁਰੂ ਜੀ ਵੱਲ ਵੇਖਣ ਲੱਗ ਪਈਆਂ। ਉਹਨਾਂ ਦੀਆਂ ਜ਼ਬਾਨਾਂ ਤਾਲੂ ਨਾਲ ਜੁੜ ਗਈਆਂ ਤੇ ਦੰਦ ਮਿਲ ਗਏ। ਮਾਤਾ ਸੁੰਦਰੀ ਜੀ ਨੇ ਹੌਸਲਾ ਕੀਤਾ, ਕਲੇਜੇ ਉੱਪਰ ਹੱਥ ਰੱਖ ਕੇ ਹੰਝੂ ਕੇਰਦਿਆਂ ਹੋਇਆਂ ਆਖਿਆ, ਸੁਆਮੀ ਜੀ, ਜੋ ਕੁਝ ਆਪਨੇ ਕਿਹਾ ਹੈ ਅਸਾਂ ਸੁਣ ਲਿਆ ਹੈ, ਪਰ ਅਰਥ ਨਹੀਂ ਸਮਝੇ। ਉਹਨਾਂ ਦਾ ਹੈਰਾਨੀ ਨਾਲ ਹਿਰਦਾ ਕੰਬਣ ਲੱਗ ਪਿਆ ਹੈ। ਅਸੀਂ ਨਿਮਾਣਿਆਂ ਕੋਲੋਂ ਕੀ ਖੁਨਾਮੀ ਹੋਈ? ਅਸਾਂ ਨੂੰ ਚਰਨਾਂ ਕੋਲੋਂ ਦੂਰ ਕਰਨ ਦਾ ਕਿਉਂ ਹੁਕਮ ਦਿੱਤਾ ਜਾ ਰਿਹਾ ਹੈ? ਕੀ ਵੇਲ ਆਸਰੇ ਤੋਂ ਬਿਨਾਂ ਖਲੋ ਸਕਦੀ ਹੈ? ਕੀ ਆਪ ਦੇ ਚਰਨਾਂ ਤੋਂ ਦੂਰ ਰਹਿ ਕੇ ਅਸੀਂ ਜਿਉਂਦੀਆਂ ਰਹਾਂਗੀਆਂ? ਮਹਾਰਾਜ, ਮਿਹਰ ਕਰੋ, ਚਰਨਾਂ ਤੋਂ ਦੂਰ ਨਾ ਕਰੋ। ਪਹਿਲੇ ਹੀ ਦੇਖੋ ਕਿੰਨੇ ਦੁੱਖ ਉਠਾਏ ਹਨ। ਸਰਸਾ ਤੋਂ ਵਿਛੜ ਕੇ ਕਿੰਨਾ ਚਿਰ ਮੱਛੀ ਵਾਂਗ ਤੜਪ ਕੇ ਦਿਨ ਕੱਟੇ। ਵਾਹਿਗੁਰੂ ਦਾ ਲੱਖ ਸ਼ੁਕਰ ਹੈ ਕਿ ਉਸਨੇ ਵਿਛੜਿਆਂ ਨੂੰ ਮੇਲਿਆ ਹੈ। ਤੁਰਦੇ ਲਾਲਾਂ ਦੇ ਮੁਖੜੇ ਨਾ ਦੇਖੇ। ਬਿਰਧ ਮਾਤਾ ਜੀ ਵਿਛੋੜਾ ਦੇ ਗਏ, ਕੀ ਅੱਜ ਤੁਸੀਂ ਵੀ ਦੂਰ ਕਰ ਰਹੇ ਹੋ? ਸਤਿਗੁਰੂ ਜੀ ਅੱਗੇ ਕੁਝ ਫਰਮਾਉਣ ਹੀ ਵਾਲੇ ਸਨ ਕਿ ਮਾਤਾ ਸਾਹਿਬ ਕੌਰ ਜੀ ਨੇ ਬਚਨ ਕੀਤਾ, ਹੇ ਦਾਤਾ, ਮੇਰਾ ਜੀਵਨ ਦਾ ਆਸਰਾ ਤਾਂ ਸਿਰਫ ਆਪ ਦੇ ਦਰਸ਼ਨ ਹੀ ਹਨ। ਸੇਵਾ ਕਰਕੇ ਜਿਉਂਦੀ ਹਾਂ, ਦਰਸ਼ਨ ਕਰਕੇ ਅੱਖਾਂ ਤੇ ਹਿਰਦਾ ਸ਼ਾਂਤ ਕਰਦੀ ਹਾਂ। ਮੇਰੇ ਤੇ ਦਇਆ ਕਰੋ, ਮਿਹਰ ਕਰੋ, ਮੈਨੂੰ ਚਰਨਾਂ ਨਾਲੋਂ ਤੋੜ ਕੇ ਦੂਰ ਨਾ ਸੁੱਟੋ। ਜਿਵੇਂ ਜਲ ਤੋਂ ਬਿਨਾਂ ਸਾਖ ਕੁਮਲਾ ਜਾਂਦੀ ਹੈ, ਜਿਵੇਂ ਪਾਣੀ ਬਿਨਾਂ ਮੱਛਲੀ ਨਹੀਂ ਜਿਉਂਦੀ ਰਹਿ ਸਕਦੀ, ਤਿਵੇਂ ਮੈਂ ਆਪ ਤੋਂ ਦੂਰ ਰਹਿ ਕੇ ਨਹੀਂ ਜਿਉਂਦੇ ਰਹਿ ਸਕਦੀ। ਸੁਆਮੀ ਜੀ, ਕਿਰਪਾ ਕਰੋ, ਨਿਮਾਣੀ ਦੇ ਦੋਸ਼ ਨਾ ਚਿਤਾਰੋ। ਇਹ ਬਾਂਦੀ ਆਪ ਦੀ ਚਰਨ ਸੇਵਾ ਕਰੇਗੀ, ਸੀਤਾ ਵਾਂਗ ਚਰਨਾਂ ਵਿੱਚ ਦਿਨ ਕੱਟੇਗੀ। ਜੰਗਲਾਂ ਵਿੱਚ ਫਿਰਨਾ ਪਵੇ ਤਾਂ ਫਿਰਾਂਗੀ, ਭੁੱਖਾ ਮਰਨਾ ਪਵੇ ਤਾਂ ਭੁੱਖ ਝੱਲਾਂਗੀ। ਮਿਹਰ ਕਰੋ, ਦਇਆ ਕਰੋ। ਦੋਵੇਂ ਮਹਿਲਾਂ ਦੇ ਕੀਰਨੇ ਸੁਣ ਕੇ ਸਾਹਿਬ ਚੁੱਪ ਹੋ ਗਏ। ਹਲਕਾ ਜਿਹਾ ਮੋਹ ਦਾ ਅਸਰ ਹੋਇਆ। ਪਿਆਰ ਨੇ ਹਿਰਦੇ ਨੂੰ ਚੁੰਡੀ ਵੱਢੀ। ਆਖਰ ਜੀਵਨ ਸਾਥਣਾ ਸਨ। ਜੀਵਨ ਸਾਥਣਾ ਨਾਲ ਬਹੁਤਾ ਮਨ ਕਰੜਾ ਕਰਨਾ ਵੀ ਸੌਖਾ ਨਹੀਂ ਸੀ।
ਪਰ ਥੋੜ੍ਹਾ ਚਿਰ ਇਹ ਦਸ਼ਾ ਰਹੀ, ਫਿਰ ਬਚਨ ਕੀਤਾ, ਨਹੀਂ, ਤੁਸਾਂ ਨੂੰ ਜਾਣਾ ਹੀ ਪਵੇਗਾ। ਸਮੇਂ ਐਸੇ ਆਉਣੇ ਹਨ, ਤੁਸਾਂ ਦਾ ਸਾਥ ਰਹਿਣਾ ਔਕੜਾਂ ਦਾ ਕਾਰਨ ਹੋ ਸਕਦਾ ਹੈ। ਅਸੀਂ ਜਿਸ ਨਿਸ਼ਾਨੇ ਨੂੰ ਸਾਹਮਣੇ ਰੱਖ ਕੇ ਜਾ ਰਹੇ ਹਾਂ, ਉਹ ਸ਼ਾਇਦ ਪੂਰਾ ਨਾ ਹੋਵੇ। ਇਸ ਲਈ ਤੁਸੀਂ ਹੁਕਮ ਨੂੰ ਮੰਨੋ, ਜਾਓ, ਜਿਵੇਂ ਅਕਾਲ ਪੁਰਖ ਕਰੇਗਾ ਤਿਵੇਂ ਅੱਗੇ ਨੂੰ ਕੀਤਾ ਜਾਏਗਾ। ਸਤਿਗੁਰੂ ਜੀ ਦਾ ਬਚਨ ਮੋੜਨਾ ਸੌਖਾ ਨਹੀਂ ਸੀ। ਦੋਹਾਂ ਮਹਿਲਾਂ ਨੇ ਹੁਕਮ ਅੱਗੇ ਸਿਰ ਝੁਕਾ ਦਿੱਤਾ। ਸੱਜਲ ਨੇਤਰਾਂ ਨਾਲ ਸਾਹਿਬਾਂ ਵੱਲ ਤੱਕਿਆ, ਇੱਕ ਵਾਰ ਨਹੀਂ ਸਗੋਂ ਵਾਰ-ਵਾਰ ਤੱਕਿਆ, ਪਰ ਸਾਹਿਬਾਂ ਦੇ ਨੈਣਾਂ ਵਿੱਚ ਤਿਆਗ ਹੀ ਤਿਆਗ ਨਜ਼ਰ ਆਇਆ। ਮੂੰਹ ਤੇ ਦੁਨਿਆਵੀ ਪਿਆਰ ਦੀ ਰਤਾ ਝਲਕ ਨਹੀਂ ਸੀ। ਦੋਹਾਂ ਮਹਿਲਾਂ ਨੇ ਅਕਾਲ ਪੁਰਖ ਦਾ ਧਿਆਨ ਕੀਤਾ ਤੇ ਮਾਤਾ ਸੁੰਦਰੀ ਜੀ ਨੇ ਦੋਹਾਂ ਦੀ ਜ਼ਬਾਨ ਬਣ ਕੇ ਉੱਤਰ ਦਿੱਤਾ, ਜਿਵੇਂ ਪ੍ਰਭੂ ਦੀ ਆਗਿਆ, ਅਸੀਂ ਜਾਂਦੀਆਂ ਹਾਂ, ਆਪ ਨੇ ਛੇਤੀ ਹੀ ਦਰਸ਼ਨ ਦੇਣੇ। ਆਪ ਦੇ ਦਰਸ਼ਨਾਂ ਖਾਤਰ ਮਛਲੀ ਵਾਂਗ ਤੜਪਦੀਆਂ ਰਹਾਂਗੀਆਂ। ਰਾਤ ਦਿਨੇ ਉਡੀਕ ਹੋਵੇਗੀ। ਵਾਹਿਗੁਰੂ ਦਾ ਸਿਮਰਨ ਕਰਨਾ, ਅਕਾਲ ਪੁਰਖ ਸਹਾਈ ਹੋਵੇਗਾ, ਮਿਹਰ ਕਰੇਗਾ ਕਿ ਤੁਸਾਂ ਦੇ ਹਿਰਦਿਆਂ ਨੂੰ ਸ਼ਾਂਤੀ ਪ੍ਰਾਪਤ ਹੋਵੇ। ਖਾਲਸਾ ਪੰਥ ਦੀਆਂ ਮਾਤਾਵਾਂ ਬਣੀਆਂ ਰਹੋ। ਅਸੀਂ ਦੂਰ ਚੱਲੇ ਹਾਂ। ਲੰਬੇ ਰਾਹਾਂ ਦੇ ਮਾਮਲੇ ਜੋ ਹੋਏ, ਕੀ ਪਤਾ ਕੀ ਬਣਨਾ ਹੈ। ਅਕਾਲ ਪੁਰਖ ਦੇ ਭਾਣੇ ਅੰਦਰ ਵਿਚਰਦੇ ਫਿਰਦੇ ਹਾਂ। ਉਹਦਾ ਭਾਣਾ ਮੰਨਣਾ ਹੀ ਠੀਕ ਹੈ। ਜਾਓ, ਸਿੱਖ ਸੇਵਕ ਤੁਸਾਂ ਦੀ ਸੇਵਾ ਕਰਨਗੇ। ਆਪ ਵਾਹਿਗੁਰੂ ਦਾ ਸਿਮਰਨ ਕਰਨਾ ਤੇ ਹੋਰਨਾਂ ਨੂੰ ਕਰਾਉਣਾ। ਸਿਮਰਨ ਹੀ ਐਸਾ ਕਲਪ ਬਿਰਛ ਹੈ ਜਿਸ ਦੇ ਆਸਰੇ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਵਾਹਿਗੁਰੂ ਦਾ ਸਿਮਰਨ ਬੱਜਰ ਤੋਂ ਬੱਜਰ ਪਾਪ ਵੀ ਨਸ਼ਟ ਕਰ ਦਿੰਦਾ ਹੈ। ਭਾਈ ਮਨੀ ਸਿੰਘ ਜੀ ਨੂੰ ਹੁਕਮ ਕੀਤਾ ਗਿਆ। ਉਹਨਾਂ ਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਜਿਵੇਂ ਹੁਕਮ ਹੋਇਆ ਤਿਵੇਂ ਸੇਵਾ ਕਰਨ ਦਾ ਫੈਸਲਾ ਕੀਤਾ। ਕੋਈ ਝਿਜਕ ਜਾਂ ਰੁਕਾਵਟ ਨਹੀਂ ਆਈ। ਉਸੇ ਵੇਲੇ ਪਸ਼ੂ ਅੱਗੇ ਕਰ ਲਏ। ਊਠਾਂ ਉੱਤੇ ਸਮਾਨ ਸੀ, ਉਹ ਉਸੇ ਤਰ੍ਹਾਂ ਰਹਿਣ ਦਿੱਤਾ ਤੇ ਊਠ ਵੀ ਮੋੜ ਲਏ। ਮਾਈਆਂ ਨੂੰ ਡੋਲਿਆਂ ਵਿੱਚ ਬਿਠਾ ਲਿਆ ਤੇ ਦਿੱਲੀ ਵੱਲ ਨੂੰ ਮੁਹਾਰਾਂ ਮੋੜ ਲਈਆਂ। ਕੂੰਜਾਂ ਡਾਰੋਂ ਵਿਛੜੀਆਂ, ਪਰ ਮਜਬੂਰ ਹਨ। ਭਾਈ ਮਨੀ ਸਿੰਘ ਜੀ ਖੁਦ ਵੀ ਸਤਿਗੁਰੂ ਜੀ ਦੇ ਚਰਨਾਂ ਤੋਂ ਵੱਖ ਨਹੀਂ ਸਨ ਹੋਣਾ ਚਾਹੁੰਦੇ, ਪਰ ਉਹਦੇ ਹੁਕਮਾਂ ਨੂੰ ਕੌਣ ਮੋੜੇ? ਅਕਾਲ ਪੁਰਖ ਨੇ ਆਪ ਵਿਛੋੜਾ ਪਾਇਆ ਸੀ। ਉਹ ਵਿਛੋੜਾ ਝੱਲਣਾ ਜ਼ਰੂਰੀ ਸੀ, ਕਿਉਂਕਿ ਹੁਕਮ ਆਸਰੇ ਹੀ ਸਾਰਾ ਜਗਤ ਤੇ ਅਸਮਾਨ ਖਲੋਤਾ ਹੈ। ਸਤਿਗੁਰੂ ਜੀ ਦੇ ਸਿੱਖ ਤੇ ਸਾਹਿਬਾਂ ਦਾ ਪਰਿਵਾਰ ਹੁਕਮ ਮੰਨਦਾ ਸੀ। ਇਹੋ ਕਾਰਨ ਸੀ ਕਿ ਜਥੇਬੰਦੀ ਮਜ਼ਬੂਤ ਸੀ। ਖਾਲਸਾ ਪੰਥ ਵਿੱਚ ਸ਼ਕਤੀ ਓਨਾ ਚਿਰ ਰਹੀ ਜਿੰਨਾ ਚਿਰ ਹੁਕਮ ਮੰਨਣ ਦਾ ਵਿਚਾਰ ਅਮਰ ਰਿਹਾ। ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰਾਂ ਵਾਸਤੇ ਇੱਕ ਪਲ ਵਿਛੜਨਾ ਔਖਾ ਸੀ, ਕਿਉਂਕਿ ਜੀਵਨ ਦੇ ਸਾਰੇ ਸੁੱਖ ਨਸ਼ਟ ਹੋ ਚੁੱਕੇ ਸਨ। ਚਾਰ ਪੁੱਤਰ ਸਦੀਵੀਂ ਕਾਲ ਦਾ ਵਿਛੋੜਾ ਦੇ ਗਏ ਸਨ। ਇਸ ਹਾਲਤ ਵਿੱਚ ਪਤੀ ਪਾਸੋਂ ਵੀ ਦੂਰ ਜਾਣਾ ਇੱਕ ਭਾਰਤੀ ਇਸਤਰੀ ਵਾਸਤੇ ਬਹੁਤ ਹੀ ਕਠਿਨ ਹੈ, ਪਰ ਭਾਰਤ ਦੀ ਦੇਵੀ ਪਤੀ ਦੀ ਆਗਿਆ ਮੰਨਣ ਵਿੱਚ ਹੀ ਇੱਕ ਨਮੂਨਾ ਬਣੀ ਰਹੀ। ਭਾਈ ਮਨੀ ਸਿੰਘ ਜੀ ਮਾਤਾਵਾਂ ਨੂੰ ਨਾਲ ਲੈ ਕੇ ਦਿੱਲੀ ਪੁੱਜ ਗਏ। ਰਾਹ ਵਿੱਚ ਕੋਈ ਔਕੜ ਪੇਸ਼ ਨਾ ਆਈ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।